ਦੇਸ਼ ਭਰ ਦੇ ਵਿੱਚ ਜਿਹੜਾ ਮੋਦੀ ਜੀ ਨੇ ਇੱਕ ਨਾਅਰਾ ਦਿੱਤਾ ਕਿ ਅਬ ਕੀ ਬਾਰ 400 ਪਾਰ, ਸੱਚ ਹੋਣ ਜਾ ਰਿਹਾ ਔਰ ਚੰਡੀਗੜ੍ਹ ਦੀ ਸੀਟ ਤੇ ਵੀ ਅਸੀਂ ਤੀਸਰੀ ਵਾਰ ਜਿਹੜਾ ਹੈ ਉਹ ਲਗਾਤਾਰ ਹੈਟ੍ਰਿਕ ਦੀ ਤਿਆਰੀ 'ਚ ਹੈ।
ਇਸ ਵਾਰ ਸਿੱਧੇ ਤੌਰ ਤੇ ਕਾਂਗਰਸ ਦੇ ਨਾਲ ਹੈ, ਆਮ ਆਦਮੀ ਪਾਰਟੀ ਵੀ।
ਅੱਜ ਦਾ ਵੀ ਜਿਹੜਾ ਇਹ ਸੋ ਕਾਲਡ ਅਲਾਇੰਸ ਹੈ, ਮੈਨੂੰ ਨਹੀਂ ਪਤਾ ਇਹਦਾ ਫਿਊਚਰ ਕੀ ਹੈ। ਤਾਂ ਭਾਰਤੀ ਜਨਤਾ ਪਾਰਟੀ ਨੂੰ ਇਹਦਾ ਕੋਈ ਕਿਸੇ ਪ੍ਰਕਾਰ ਦਾ 1% ਵੀ ਇਸ ਚੀਜ਼ ਦਾ ਅਸਰ ਨਹੀਂ ਪੈਣ ਵਾਲਾ।
ਕਾਫੀ ਕੈਂਡੀਡੇਟਸ ਦਾ ਜਿਹੜਾ ਹੈਗਾ ਉਹ ਕੈਂਡੀਡੇਟਸ ਅਨਾਉਂਸ ਕੀਤੇ ਆ ਬੀਜੇਪੀ ਨੇ, ਚੰਡੀਗੜ੍ਹ ਦਾ ਹਜੇ ਉਹਦੇ ਵਿੱਚ ਨਹੀਂ ਨਾਮ ਆਇਆ। ਕੀ ਲੱਗਦਾ ਕਿੱਥੇ ਪੇਚ ਫਸਿਆ ਹੋਇਆ, ਕਿਹਨਾਂ ਨਾਮਾਂ ਤੇ ਚਰਚਾ ਚੱਲ ਰਹੀ?
ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਉਹ ਮੈਨੂੰ ਲੱਗਦਾ ਕਿ ਪਾਰਟੀ ਹਾਈ ਕਮਾਨ ਜਿਹੜਾ ਉਹ ਚੰਡੀਗੜ੍ਹ ਤੇ ਵੀ ਆਪਣੇ ਉਮੀਦਵਾਰ ਦੀ ਘੋਸ਼ਣਾ ਕਰੇਗੀ। ਉਹ 'ਚ ਮੇਰਾ ਨਾਮ ਵੀ ਹੈ, ਸੰਜੇ ਟੰਡਨ ਜੀ ਦਾ ਨਾਮ ਹੈ, ਸਤਪਾਲ ਜੈਨ ਜੀ ਦਾ ਨਾਮ ਹੈ ਔਰ ਸਾਡੇ ਪੂਰਬ ਮੇਅਰ ਰਹੇ ਨੇ ਸਰਬਜੀਤ ਕੌਰ ਜੀ, ਮਹਿਲਾ ਉਮੀਦਵਾਰ ਦੇ ਨਾਤੇ ਉਹਨਾਂ ਦਾ ਵੀ ਨਾਮ ਹੈ।
babushahi ਦੇਖ ਰਹੇ ਹੋ ਤੁਸੀਂ, ਚੰਡੀਗੜ੍ਹ ਲੋਕ ਸਭਾ ਸੀਟ ਦੀ ਗੱਲ ਕਰਾਂਗੇ। ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਵੱਲੋਂ ਜਿਹੜੇ ਨਾਮਾਂ ਤੇ ਚਰਚਾ ਚੱਲ ਰਹੀ ਹੈ, ਜਿਹੜੇ ਦਾਅਵੇਦਾਰ ਨੇ ਟਿਕਟ ਲੈਣ ਦੇ, ਉਹਨਾਂ ਵਿੱਚੋਂ ਇੱਕ Arun Sood ਨੇ, ਜੋ BJP Chandigarh ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ ਹੁਣ ਕਿਸ ਤਰ੍ਹਾਂ ਦੇ ਨਾਲ ਉਹ ਇਹਨਾਂ ਚੋਣਾਂ ਦੀ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ ਤੇ ਕੀ ਕੀ ਇਹਨਾਂ ਦਾ agenda, ਜੇਕਰ ਇਹਨਾਂ ਨੂੰ ਜ਼ਿੰਮੇਵਾਰੀ ਮਿਲਦੀ ਹੈ ਪਾਰਟੀ ਵੱਲੋਂ, ਉਸ ਬਾਰੇ ਗੱਲਬਾਤ ਕਰਾਂਗੇ। ਸੂਦ ਸਾਹਿਬ, ਕਿਵੇਂ ਵੇਖ ਰਹੇ ਹੋ ਇਲੈਕਸ਼ਨਸ ਜਿਹੜੇ ਇਸ ਵਾਰ ਦੇ ਲੋਕ ਸਭਾ ਦੇ ਨੇ?
ਜਿਸ ਤਰ੍ਹਾਂ ਦਾ ਦੇਸ਼ ਭਰ ਦੇ ਵਿੱਚ ਮਾਹੌਲ ਹੈ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਜੋ ਵਿਚਾਰਧਾਰਾ ਔਰ ਨਰਿੰਦਰ ਮੋਦੀ ਜੀ ਦੀਆਂ ਜੋ ਨੀਤੀਆਂ ਰਹੀਆਂ ਨੇ, ਜਿਹੜੇ ਉਹਨਾਂ ਨੇ ਕੰਮ ਕੀਤੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਕਿ ਦੇਸ਼ ਭਰ ਦੇ ਵਿੱਚ ਜਿਹੜਾ ਮੋਦੀ ਜੀ ਨੇ ਇੱਕ ਨਾਅਰਾ ਦਿੱਤਾ ਕਿ ਅਬ ਕੀ ਬਾਰ 400 ਪਾਰ, ਉਹ ਪੂਰਾ ਸੱਚ ਹੋਣ ਜਾ ਰਿਹਾ ਔਰ ਚੰਡੀਗੜ੍ਹ ਦੀ ਸੀਟ ਤੇ ਵੀ ਅਸੀਂ ਤੀਸਰੀ ਵਾਰ ਜਿਹੜਾ ਹੈ ਉਹ ਲਗਾਤਾਰ ਹੈਟ੍ਰਿਕ ਦੀ ਤਿਆਰੀ 'ਚ ਹੈ ਔਰ ਮੋਦੀ ਜੀ ਜਦੋਂ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ ਤਾਂ ਚੰਡੀਗੜ੍ਹ ਦੀ ਇੱਕ ਸੀਟ ਦਾ ਵੀ ਉਹਦੇ ਵਿੱਚ ਅਸੀਂ ਯੋਗਦਾਨ ਪਾਵਾਂਗੇ।
ਅੱਛਾ, ਕੀ ਫਾਈਟ ਕਿਵੇਂ ਦੇਖ ਰਹੇ ਹੋ ਕਿ ਇਸ ਵਾਰ ਸਿੱਧੇ ਤੌਰ ਤੇ ਕਾਂਗਰਸ ਦੇ ਨਾਲ ਹੈ, ਆਮ ਆਦਮੀ ਪਾਰਟੀ ਵੀ ਅਲਾਇੰਸ ਕੀਤਾ ਹੋਇਆ? ਚੰਡੀਗੜ੍ਹ ਦੀ ਗੱਲ ਆਪਾਂ ਕਰੀਏ ਤਾਂ ਲੱਗਦਾ ਨਹੀਂ ਕਿ ਉਹਨਾਂ ਨੂੰ ਫਾਇਦਾ ਮਿਲੂਗਾ? ਦੋਵਾਂ ਪਾਰਟੀਆਂ ਦੇ ਜਿਹੜੇ ਵੋਟਰ ਸੀਗੇ ਉਹ ਇੱਕ ਪਾਸੇ ਇਕੱਠੇ ਹੋ ਚੁੱਕੇ ਨੇ।
ਤੁਸੀਂ ਇਸ ਅਲਾਇੰਸ ਦਾ ਅਗਰ ਇਤਿਹਾਸ ਦੇਖ ਲਓ ਨਾ ਜੀ, ਪਿਛਲੀ ਵਾਰ ਜਦੋਂ ਆਮ ਆਦਮੀ ਪਾਰਟੀ ਇਕੱਲੇ ਵੀ ਲੜੀ ਸੀ ਜਿਹੜੀਆਂ ਸੀਟਾਂ ਦੇ ਉੱਤੇ, ਔਰ ਲਗਭਗ ਇੱਕ ਸੀਟ ਨੂੰ ਛੱਡ ਦਈਏ ਤਾਂ ਸਭ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਜਦੋਂ ਬੀਜੇਪੀ ਨਾਲ ਡਾਇਰੈਕਟ ਫਾਈਟ ਤੇ ਸੀ, ਅੱਜ ਉਹ 22 ਸੀਟਾਂ ਲੜ ਰਹੇ ਜਿਹੜੀਆਂ ਪਹਿਲੀਆਂ ਲੜੇ ਸੀ, ਇੱਕ ਸੀਟ ਦੇ ਉੱਤੇ ਜਿੱਤੇ ਸੀ, ਬਾਕੀ ਸਭ ਸੀਟਾਂ ਤੇ ਉਹ ਹਾਰੇ ਸੀ। ਅੱਜ ਦਾ ਵੀ ਜਿਹੜਾ ਇਹ ਸੋ ਕਾਲਡ ਅਲਾਇੰਸ ਹੈ, ਮੈਨੂੰ ਨਹੀਂ ਪਤਾ ਇਹਦਾ ਫਿਊਚਰ ਕੀ ਹੈ, ਕਿੰਨੀ ਦੇਰ ਤੱਕ ਇਹ ਟਿਕੂਗਾ। ਹਾਲੇ 1 ਜੂਨ ਨੂੰ ਬਹੁਤ ਟਾਈਮ ਬਾਕੀ ਹੈ ਔਰ ਜਿਸ ਤਰੀਕੇ ਨਾਲ ਇਹਨਾਂ ਦੇ ਮੈਂ ਸਮੇਂ-ਸਮੇਂ 'ਤੇ ਕਹਿੰਦੇ ਆ ਰਿਹਾ ਕਿ ਇਹ ਅਲਾਇੰਸ ਜਿਹੜਾ ਹੈ ਦੋ ਵਿਅਕਤੀਆਂ ਦਾ ਇੱਕ ਸੈਲਫਿਸ਼ ਇੰਟਰਸਟ ਦਾ ਅਲਾਇੰਸ ਹੈ, ਪਵਨ ਬੰਸਲ ਜੀ ਔਰ ਰਾਘਵ ਚੱਢਾ ਜੀ ਦਾ। ਉਹ ਕਾਰਪੋਰੇਸ਼ਨ ਦੇ ਵਿੱਚ ਵੀ ਇਹਨਾਂ ਨੇ ਇੱਕ ਇਸ ਅਨਹੋਲੀ ਅਲਾਇੰਸ ਦੇ ਕਰਕੇ ਮੈਂ ਜ਼ਰੂਰ ਸਮਝਦਾ ਕਿ ਕੁਝ ਸਮੇਂ ਦੇ ਲਈ ਇੱਕ ਟੈਂਪਰੇਰੀ ਜਿੱਤ ਹਾਸਲ ਕੀਤੀ ਹੈ, ਲੇਕਿਨ ਲੋਕ ਸਭਾ ਦੇ ਵਿੱਚ ਜੇ ਅਲਾਇੰਸ ਕਾਇਮ ਵੀ ਰਹਿੰਦਾ ਤਾਂ ਭਾਰਤੀ ਜਨਤਾ ਪਾਰਟੀ ਨੂੰ ਇਹਦਾ ਕੋਈ ਕਿਸੇ ਪ੍ਰਕਾਰ ਦਾ 1% ਵੀ ਇਸ ਚੀਜ਼ ਦਾ ਅਸਰ ਨਹੀਂ ਪੈਣ ਵਾਲਾ। ਅੱਜ ਇਹਨਾਂ ਪਾਰਟੀਆਂ ਦੇ ਵਿੱਚ ਆਪਸ ਦੇ ਵਿੱਚ ਹੀ ਜਿਹੜੀ ਹੈਗੀ ਹੈ ਬੜੀ ਉਠਕ ਪਟਕ ਹੋ ਰਹੀ ਹੈ, ਆਪਸ ਦੇ ਵਿੱਚ ਹੀ ਅੰਤਰਕਲਹ ਹੈ, ਅੰਤਰ ਵਿਰੋਧ ਹੈ। ਆਮ ਆਦਮੀ ਪਾਰਟੀ ਦੇ ਲੋਕ ਤਾਂ ਪਵਨ ਬੰਸਲ ਜੀ ਦਾ ਵਿਰੋਧ ਕਰ ਹੀ ਰਹੇ ਨੇ, ਕਾਂਗਰਸ ਦੇ ਲੋਕ ਵੀ ਜਿਹੜੇ ਨੇ ਉਹ ਬੰਸਲ ਸਾਹਿਬ ਦੇ ਖਿਲਾਫ, ਜੇ ਬੰਸਲ ਸਾਹਿਬ ਕੈਂਡੀਡੇਟ ਹੁੰਦੇ ਤਾਂ ਵੱਡੀ ਤਾਦਾਦ ਦੇ ਵਿੱਚ ਮੈਂ ਸਮਝਦਾ ਕਿ ਇੱਕ ਵਿਰੋਧ ਜਿਹੜਾ ਹੈ ਉਹਨਾਂ ਨੂੰ ਝੇਲਣਾ ਪਏਗਾ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਅੱਜ ਇੱਕ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਲਗਾਤਾਰ ਅਸੀਂ ਕਾਰਪੋਰੇਸ਼ਨ ਦੇ ਵਿੱਚ ਵੀ ਜਿੱਤ ਹਾਸਲ ਕਰਦੇ ਆ ਰਹੇ ਹਾਂ ਔਰ ਦੋ ਵਾਰ ਤੋਂ ਅਸੀਂ ਵੱਡੀ ਗਿਣਤੀ ਦੇ ਵਿੱਚ ਜਿਹੜਾ, ਪਿਛਲੀ ਵਾਰ ਵੀ ਅਸੀਂ 50% ਤੋਂ ਉੱਪਰ ਵੋਟਾਂ ਲੈ ਕੇ ਜਿਹੜਾ ਹੈ ਮੈਂਬਰ ਪਾਰਲੀਮੈਂਟ ਦੀ ਸੀਟ ਜਿੱਤੀ ਸੀ। ਇਸ ਵਾਰ ਮੋਦੀ ਜੀ ਦੀਆਂ ਜਿਹੜੀਆਂ ਉਪਲਬਧੀਆਂ ਨੇ ਉਹਨਾਂ ਦੇ ਕੰਮ ਦੀਆਂ, ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਰਜ ਕਰਨ ਜਾ ਰਹੀ ਹੈ।
ਸੂਦ ਸਾਹਿਬ, ਕਾਫੀ ਕੈਂਡੀਡੇਟਸ ਦਾ ਜਿਹੜਾ ਹੈਗਾ ਉਹ ਕੈਂਡੀਡੇਟਸ ਅਨਾਉਂਸ ਕੀਤੇ ਆ ਬੀਜੇਪੀ ਨੇ, ਚੰਡੀਗੜ੍ਹ ਦਾ ਹਜੇ ਉਹਦੇ ਵਿੱਚ ਨਹੀਂ ਨਾਮ ਆਇਆ। ਕੀ ਲੱਗਦਾ ਕਿੱਥੇ ਪੇਚ ਫਸਿਆ ਹੋਇਆ, ਕਿਹਨਾਂ ਨਾਮਾਂ ਤੇ ਚਰਚਾ ਚੱਲ ਰਹੀ ਹੈ?
ਨਹੀਂ, ਕਿਤੇ ਪੇਚ ਨਹੀਂ ਫਸਿਆ ਜੀ। ਭਾਰਤੀ ਜਨਤਾ ਪਾਰਟੀ ਉਹ ਅੱਜ ਤੱਕ ਹੁਣ ਤੱਕ ਦੇ ਸਭ ਨਾਲੋਂ ਜ਼ਿਆਦਾ ਕੈਂਡੀਡੇਟਸ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਨੇ ਅਨਾਉਂਸ ਕਰ ਦਿੱਤੇ ਆ। 5 ਲਿਸਟਾਂ ਆ ਚੁੱਕੀਆਂ ਨੇ। ਸਭ ਨਾਲੋਂ ਜ਼ਿਆਦਾ ਪਾਰਟੀਆਂ ਨਵੇਂ ਨਵੇਂ ਹੋਰ ਪਾਰਟੀਆਂ ਦੇ ਨਾਲ ਅਲਾਇੰਸ ਵੀ ਭਾਰਤੀ ਜਨਤਾ ਪਾਰਟੀ ਕਰਦੀ ਆ ਰਹੀ ਹੈ, ਚਾਹੇ ਉਹ ਤਾਮਿਲਨਾਡੂ ਹੋਵੇ, ਚਾਹੇ ਹੋਰ ਸਟੇਟਾਂ ਹੋਣ। ਔਰ ਚੰਡੀਗੜ੍ਹ ਦਾ ਇਲੈਕਸ਼ਨ ਕਿਉਂਕਿ 1 ਜੂਨ ਨੂੰ ਹੈ, ਇਸ ਕਰਕੇ ਹੜੇ ਬੜਾ ਲੰਬਾ ਅੰਤਰਾਲ ਹੈ। ਪ੍ਰਾਇਓਰਿਟੀ 'ਤੇ ਜਿਹੜੇ ਅਪ੍ਰੈਲ ਦੇ ਪਹਿਲੇ 6 ਫੇਸਿਸ ਦੇ ਇਲੈਕਸ਼ਨ ਹੈ, ਉਹ ਇਸ ਕਰਕੇ ਸਿਰਫ ਇੰਨਾ ਹੀ ਹੈ, ਕੋਈ ਪੇਚ ਨਹੀਂ ਫਸਿਆ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੀ ਹਾਈ ਕਮਾਨ ਹੈ, ਜਿਹੜੀ ਸਾਡੀ ਰਾਸ਼ਟਰੀ ਸਤਰ 'ਤੇ ਚੁਣਾਵ ਸਮਿਤੀ ਹੈ, ਉਹ ਇਹ ਫੈਸਲਾ ਲੈਂਦੀ ਹੈ ਔਰ ਜੋ ਸਰਵੋੱਚ ਨੇਤਰਤਵ ਤੈਅ ਕਰਦਾ ਉਹ ਕਰੇਗਾ। ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਉਹ ਮੈਨੂੰ ਲੱਗਦਾ ਕਿ ਪਾਰਟੀ ਹਾਈ ਕਮਾਨ ਜਿਹੜਾ ਉਹ ਚੰਡੀਗੜ੍ਹ 'ਤੇ ਵੀ ਆਪਣੇ ਉਮੀਦਵਾਰ ਦੀ ਘੋਸ਼ਣਾ ਕਰੇਗੀ।
ਅੱਛਾ, ਕਿਹੜੇ ਕਿਹੜੇ ਨਾਮਾਂ ਤੇ ਚਰਚਾ ਹੋ ਰਹੀ ਹੈ ਉੱਤੇ?
ਨਹੀਂ, ਮੈਂ ਨਹੀਂ ਦੱਸ ਸਕਦਾ ਜੀ, ਕਿਉਂਕਿ ਇਹ ਇੱਥੋਂ ਚੰਡੀਗੜ੍ਹ ਦੀ ਜਿਹੜੀ ਚੁਣਾਵ ਸਮਿਤੀ ਆ ਉਹਨਾਂ ਨੇ 4 ਨਾਮ ਭੇਜੇ ਆ। ਉਹ 'ਚ ਮੇਰਾ ਨਾਮ ਵੀ ਹੈ, ਸੰਜੇ ਟੰਡਨ ਜੀ ਦਾ ਨਾਮ ਹੈ, ਸਤਪਾਲ ਜੈਨ ਜੀ ਦਾ ਨਾਮ ਹੈ ਔਰ ਸਾਡੇ ਪੂਰਬ ਮੇਅਰ ਰਹੇ ਨੇ ਸਰਬਜੀਤ ਕੌਰ ਜੀ, ਮਹਿਲਾ ਉਮੀਦਵਾਰ ਦੇ ਨਾਤੇ ਉਹਨਾਂ ਦਾ ਵੀ ਨਾਮ ਹੈ। ਅੱਗੇ ਸਾਡੀ ਚੁਣਾਵ ਸਮਿਤੀ ਦਾ ਅਧਿਕਾਰ ਹੁੰਦਾ ਕਿ ਉਹ ਇਹਨਾਂ 4 ਨਾਮਾਂ 'ਚੋਂ ਜਾਂ ਇਸ 4 ਨਾਮਾਂ ਤੋਂ ਇਲਾਵਾ ਵੀ ਕਿਸੇ ਹੋਰ ਨਾਮ 'ਤੇ ਵੀ ਕੋਈ ਜਿਹੜਾ ਹੈ ਕੰਸੀਡਰ ਕਰ ਸਕਦੇ ਆ। ਪਰ ਭਾਰਤੀ ਜਨਤਾ ਪਾਰਟੀ ਇੱਕ ਡਿਸਿਪਲਨ ਪਾਰਟੀ ਹੈ, ਇੱਥੇ ਡਿਸਿਪਲਨ ਪਾਰਟੀ ਹੈ। ਇੱਥੇ ਜੋ ਵੀ ਹਾਈ ਕਮਾਨ ਦਾ ਸਰਵੋੱਚ ਨੇਤਰਤਵ ਦਾ ਨਿਰਣੈ ਹੁੰਦਾ ਉਹ ਸਰਵਮਾਨਿਆ ਹੁੰਦਾ ਔਰ ਸਾਰੇ ਜਿਹੜੇ ਹੈਗੇ ਆ ਉਹ ਸਿਰ ਝੁਕਾ ਕੇ ਉਸ ਨਿਰਣੈ ਦੇ ਪ੍ਰਤੀ ਆਪਣਾ ਜਿਹੜਾ ਹੈ ਕਰਤੱਵਯ ਨਿਸ਼ਠਾ ਨਾਲ ਲੱਗਦਿਆਂ ਹੋਇਆਂ ਜਿਸ ਉਮੀਦਵਾਰ ਨੂੰ ਵੀ ਟਿਕਟ ਮਿਲੇਗੀ, ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਉਹਦੀ ਜਿੱਤ ਸੁਨਿਸ਼ਚਿਤ ਕਰਨ ਲਈ ਆਪਣਾ ਪੂਰਾ ਪ੍ਰਯਤਨ ਕਰੇਗਾ।
ਅੱਛਾ, ਜੇਕਰ ਤੁਹਾਡਾ ਨਾਮ ਚੁਣਿਆ ਜਾਂਦਾ, ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ, ਤੁਸੀਂ ਕਿਸ ਤਰ੍ਹਾਂ ਦੇ ਨਾਲ ਇੱਥੋਂ ਦੇ ਇਸ਼ੂਜ਼ ਨੂੰ ਜਿਹੜਾ ਹੈਗਾ ਸਮਝਿਆ, ਕਿਵੇਂ ਕੰਮ ਕਰੋਗੇ ਲੋਕਾਂ 'ਚ? ਕਿਉਂਕਿ ਇਸ ਤੋਂ ਪਹਿਲਾਂ ਹਾਲਾਂਕਿ ਲਗਾਤਾਰ ਦੋ ਵਾਰੀਆਂ ਤੋਂ ਤੁਹਾਡੇ ਹੀ ਐਮਪੀ ਰਿਹਾ ਚੰਡੀਗੜ੍ਹ ਦੀ ਆਪਾਂ ਗੱਲ ਕਰੀਏ, ਪਰ ਕਿਰਨ ਖੇਰ ਤੇ ਕਾਫੀ ਇਲਜ਼ਾਮ ਵੀ ਲੱਗਦੇ ਰਹੇ ਕਿ ਇਨਐਕਟਿਵ ਹੈ ਜਾਂ ਓਨੇ ਸੀਰੀਅਸ ਨਹੀਂ ਗੇ, ਕਿਉਂਕਿ ਬਾਲੀਵੁੱਡ ਦੇ ਨਾਲ ਜਿਹੜੇ ਸਲੈਬਰਿਟੀਜ਼ ਹੁੰਦੇ ਆ, ਉਹਨਾਂ ਨੂੰ ਵੈਸੇ ਵੀ ਹੋਰ ਤਰ੍ਹਾਂ ਦੇ ਨਾਲ ਲਿਆ ਜਾਂਦਾ ਕਿ ਇੰਨੇ ਸੀਰੀਅਸਲੀ ਕੰਮ ਨਹੀਂ ਕਰਦੇ ਲੋਕਾਂ 'ਚ ਰਹਿ ਕੇ। ਸੋ ਤੁਸੀਂ ਚੇਂਜ ਕਿਸ ਤਰ੍ਹਾਂ ਦਾ ਲੈ ਕੇ ਆਉਣਾ ਚਾਹੁੰਦੇ ਹੋ?
ਨਹੀਂ, ਸਭ ਤੋਂ ਪਹਿਲਾਂ ਤਾਂ ਹਰਸ਼ ਜੀ, ਮੇਰਾ ਐਸਾ ਕਹਿਣਾ ਹੈ ਕਿ ਕਿਰਨ ਖੇਰ ਜੀ ਬਾਲੀਵੁੱਡ ਦੇ ਬੜੇ ਪ੍ਰਖਿਆਤ ਅਭਿਨੇਤਰੀ ਨੇ, ਇੱਕ ਫੈਕਟ ਹੈ। ਲੇਕਿਨ ਉਹਨਾਂ ਦੀ ਇਨਐਕਟੀਵਿਟੀ ਬਾਰੇ ਜਿਹੜਾ ਇਹ ਸੋ ਕਾਲਡ ਐਲੀਗੇਸ਼ਨ ਲਗਾਏ ਜਾਂਦੇ, ਉਹ ਬਿਲਕੁਲ ਗਲਤ ਹੈ। ਕਿਰਨ ਖੇਰ ਜੀ ਪਿਛਲੇ 10 ਸਾਲਾਂ ਦੇ ਅੰਤਰਾਲ ਦੇ ਵਿੱਚ, ਜੇ ਉਹ ਕੋਵਿਡ ਦੇ ਦੌਰਾਨ ਜਦੋਂ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਹੋਈ, ਉਦੋਂ ਆਪਣਾ ਇਲਾਜ ਕਰਾਉਣ ਦੇ ਲਈ ਉਹ ਬੰਬੇ ਜ਼ਰੂਰ ਗਏ। ਉਸ ਤੋਂ ਇਲਾਵਾ ਸਿਰਫ ਇੱਕ ਸਾਲ ਦੇ ਵਿੱਚ ਉਹ 10-15 ਦਿਨਾਂ ਦੀ ਛੁੱਟੀ ਦੇ ਲਈ ਦੀਵਾਲੀ ਦੁਸਹਿਰੇ ਦੀ ਛੁੱਟੀਆਂ ਦੇ ਵਿੱਚ ਆਪਣੇ ਘਰ ਜਾਂਦੇ ਸੀ। ਬਾਕੀ ਦਾ ਟਾਈਮ ਉਹ ਚੰਡੀਗੜ੍ਹ ਦੇ ਵਿੱਚ ਰਹੇ ਜਾਂ ਦਿੱਲੀ ਦੇ ਵਿੱਚ ਪਾਰਲੀਮੈਂਟ ਅਟੈਂਡ ਕੀਤੀ ਔਰ ਲਗਾਤਾਰ ਉਹ ਪਾਰਟੀ ਦੇ ਸੰਪਰਕ ਦੇ ਵਿੱਚ, ਲੋਕਾਂ ਦੇ ਸੰਪਰਕ ਦੇ ਵਿੱਚ ਰਹੇ ਨੇ। ਕੋਈ ਕਿਸੇ ਪ੍ਰਕਾਰ ਦੀ ਆ ਪਿਛਲੇ ਦਿਨਾਂ ਦੇ ਵਿੱਚ ਛੱਡ ਅਗਰ ਉਹ ਕਰਦੀ ਹੈ ਤਾਂ ਇੰਡੀਆਜ਼ ਗੋਟ ਟੈਲੈਂਟ ਦੀ ਉਹਨਾਂ ਨੇ ਜ਼ਰੂਰ ਸ਼ੂਟਿੰਗ ਕੀਤੀ, ਲੇਕਿਨ 9 ਸਾਲਾਂ ਤੱਕ ਉਹਨਾਂ ਨੇ ਕੋਈ ਫਿਲਮ ਦੀ ਜਾਂ ਕੋਈ ਐਪੀਸੋਡ ਦੀ ਸ਼ੂਟਿੰਗ ਨਹੀਂ ਕੀਤੀ। ਔਰ ਉਹਨਾਂ ਨੇ ਜਿਹੜੇ ਕੰਮ ਕਰਾਏ ਨੇ, ਉਹ ਆਪਣੇ ਆਪ ਦੇ ਵਿੱਚ ਬੋਲਦੇ ਨੇ। ਪਿਛਲੇ 10 ਸਾਲਾਂ ਦੇ ਵਿੱਚ ਜੋ ਕੰਮ ਹੋਏ ਨੇ, ਉਹ ਮੈਂ ਸਮਝਦਾ ਕਿ ਜੇ ਮੈਂ ਉਹ ਗਿਣਾਉਣ ਲੱਗਾਂਗਾ ਤਾਂ ਸ਼ਾਇਦ ਕਈ ਘੰਟਿਆਂ ਦਾ ਸਮਾਂ ਲੱਗੇਗਾ। ਦੂਸਰੀ ਤੁਸੀਂ ਗੱਲ ਕੀਤੀ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੈਨੂੰ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ, ਤਾਂ ਉਸ ਵਿਸ਼ੇ ਦੇ ਵਿੱਚ ਮੇਰਾ ਐਸਾ ਕਹਿਣਾ ਹੈ ਕਿ ਮੈਂ ਪਾਰਟੀ ਦਾ ਬੜੇ ਲੰਬੇ ਸਮੇਂ ਤੋਂ ਕਾਰਜਕਰਤਾ ਦੇ ਨਾਤੇ ਕੰਮ ਕਰਦਾ ਆ ਰਿਹਾ। ਸਨ 87 ਤੋਂ ਮੈਂ ਸਮਾਜਿਕ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵਿੱਚ ਵੀ ਰਿਹਾ, ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਸਟੂਡੈਂਟ ਪੋਲਿਟਿਕਸ ਦੇ ਵਿੱਚ ਮੈਂ 13 ਸਾਲ ਰਿਹਾ, ਪੰਜਾਬ BJP ਦਾ ਮੈਂ ਯੁਵਾ ਮੋਰਚਾ ਦਾ ਮਹਾਮੰਤਰੀ ਰਿਹਾ ਔਰ 2006 ਤੋਂ ਲਗਾਤਾਰ ਮੈਂ ਚੰਡੀਗੜ੍ਹ BJP 'ਚ ਐਕਟਿਵ ਹਾਂ। ਪ੍ਰਦੇਸ਼ ਦਾ ਸਚਿਵ ਰਿਹਾ, ਮਹਾਮੰਤਰੀ ਰਿਹਾ, ਅਧਿਅਕਸ਼ ਰਿਹਾ, ਦੋ ਵਾਰੀ ਮੈਂ ਲਗਾਤਾਰ 10 ਸਾਲ ਕੌਂਸਲਰ ਰਿਹਾ ਔਰ ਸ਼ਹਿਰ ਦਾ ਮੇਅਰ ਰਿਹਾ। ਇਸ ਕਰਕੇ ਸ਼ਹਿਰ ਦੀਆਂ ਕੀ ਸਮੱਸਿਆਵਾਂ ਨੇ, ਮੈਂ ਉਹਨਾਂ ਨਾਲ ਬਿਲਕੁਲ ਗਰਾਊਂਡ ਲੈਵਲ 'ਤੇ ਕੀ ਸਮੱਸਿਆਵਾਂ ਨੇ, ਉਹਨਾਂ ਦਾ ਸੋਲਿਊਸ਼ਨ ਕੀ ਹੈ, ਉਹ ਮੈਂ ਭਲੀ ਭਾਂਤੀ ਉਹਨਾਂ ਨਾਲ ਪਰਿਚਿਤ ਹੈ। ਔਰ ਮੈਂ ਜੇ ਮੋਟੇ ਰੂਪ ਦੇ ਵਿੱਚ ਗੱਲ ਕਰਾਂ ਤਾਂ ਅੱਜ ਜੇ ਅਸੀਂ ਦੇਖੀਏ ਤਾਂ ਚੰਡੀਗੜ੍ਹ ਜਿਹੜਾ ਹੈਗਾ, ਉਹ ਇੱਕ ਐਜੂਕੇਸ਼ਨ ਹੱਬ ਦੇ ਰੂਪ ਦੇ ਵਿੱਚ ਡਿਵੈਲਪ ਹੋ ਸਕਦਾ। 81 ਦੇ ਵਿੱਚ ਮੈਂ ਚੰਡੀਗੜ੍ਹ ਆਇਆ ਸੀ ਮੋਗਾ ਤੋਂ ਔਰ ਇੱਥੇ 10 ਡਿਗਰੀ ਕਾਲਜਸ ਹੁੰਦੇ ਸੀ। ਪਿਛਲੇ ਕੁਝ ਸਾਲ ਪਹਿਲਾਂ ਇੱਕ ਜਿਹੜਾ ਹੈਗਾ ਕਾਮਰਸ ਦਾ ਕਾਲਜ ਖੁੱਲ੍ਹਿਆ 50 ਸੈਕਟਰ ਦੇ ਵਿੱਚ। ਅੱਜ ਚੰਡੀਗੜ੍ਹ ਦੇ ਵਿੱਚ ਪੂਰੇ ਨਾਰਥ ਇੰਡੀਆ ਤੋਂ ਲੈ ਲਈਏ ਤਾਂ ਲੱਦਾਖ, ਨਾਰਥ ਈਸਟ ਔਰ ਬਹੁਤ ਸਾਰੀਆਂ ਸਟੇਟਾਂ ਤੋਂ ਬੱਚੇ ਆਉਂਦੇ ਆ। ਚੰਡੀਗੜ੍ਹ ਜਿਹੜੇ ਪਿੰਡਾਂ 'ਤੇ ਵਸਿਆ, ਅੱਜ 23 ਪਿੰਡਾਂ ਦੇ ਵਿੱਚ 2500 ਏਕੜ ਲੈਂਡ ਜਿਹੜੀ ਹੈ ਉਹ ਵੇਕੈਂਟ ਪਈ ਹੈ, ਜਿਹੜੀ ਐਗਰੀਕਲਚਰ ਦੇ ਲਈ ਵਾਇਬਲ ਨਹੀਂ ਹੈ। ਲੈਂਡ ਪੂਲਿੰਗ ਦੀ ਪਾਲਿਸੀ ਲਿਆ ਕੇ ਅਸੀਂ ਉੱਥੇ ਨਵੇਂ ਨਵੇਂ ਜਿਹੜੇ ਹੈਗੇ ਆ ਇੰਸਟੀਟਿਊਸ਼ਨ, ਚਾਹੇ ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਹੈ ਚਾਹੇ ਸਰਕਾਰੀ ਅਦਾਰੇ ਨੇ, ਅਸੀਂ ਉੱਥੇ ਖੋਲ੍ਹ ਕੇ ਇੱਕ ਚੰਡੀਗੜ੍ਹ ਨੂੰ ਐਜੂਕੇਸ਼ਨ ਦਾ ਹੱਬ ਬਣਾ ਸਕਦੇ ਹਾਂ। ਮੈਡੀਕਲ ਦੀਆਂ ਜਿਹੜੀਆਂ ਫੈਸਿਲਿਟੀਜ਼ ਨੇ ਚੰਡੀਗੜ੍ਹ ਦੇ, ਅੱਜ PGI ਪੂਰੇ ਨਾਰਥ ਇੰਡੀਆ ਦਾ ਕਹਿ ਲਈਏ ਕਿ ਦਿੱਲੀ ਤੋਂ ਬਾਅਦ ਜਿਹੜਾ ਹੈਗਾ ਇੱਕ ਬਹੁਤ ਵੱਡਾ ਹੈਲਥ ਸੈਂਟਰ ਦੇ ਨਾਤੇ ਹੈ।
ਅੱਜ ਚੰਡੀਗੜ੍ਹ ਦੇ ਵਿੱਚ ਜਿਸ ਤਰੀਕੇ ਨਾਲ ਚੰਡੀਗੜ੍ਹ ਦੀ ਪਾਪੂਲੇਸ਼ਨ ਔਰ ਆਸ-ਪਾਸ ਦੀ ਸੈਟਲਾਈਟਸ ਤੇ ਔਰ ਆਸ-ਪਾਸ ਦੀਆਂ ਜਿਹੜੀਆਂ ਹੋਰ ਸਟੇਟਸ ਨੇ ਨਾਰਥ ਇੰਡੀਆ ਦੀਆਂ, ਉਹਨਾਂ ਦੇ ਮਰੀਜ਼ ਵੀ ਇੱਥੇ ਆਉਂਦੇ ਆ। ਅੱਜ ਮੈਡੀਕਲ ਫੈਸਿਲਿਟੀ ਨੂੰ ਅਸੀਂ ਬਹੁਤ ਡਿਵੈਲਪ ਕਰ ਸਕਦੇ ਹਾਂ, ਸਪੈਸ਼ਲੀ ਟੂਰਿਜ਼ਮ। ਪਿਛਲੇ ਦਿਨਾਂ ਦੇ ਵਿੱਚ ਏਅਰ ਫੋਰਸ ਮਿਊਜ਼ੀਅਮ ਦਾ ਉਦਘਾਟਨ ਹੋਇਆ, ਸਿੰਗਾਪੁਰ ਦੀ ਤਰਜ਼ ਤੇ ਬਰਡ ਪਾਰਕ ਬਣਿਆ। ਇਸੇ ਤਰੀਕੇ ਨਾਲ ਚੰਡੀਗੜ੍ਹ ਜਿਹੜਾ ਹੈ ਇੱਕ ਟੂਰਿਜ਼ਮ ਦੇ ਸਪੋਟ ਦੇ ਨਾਤੇ ਵੀ ਜਿਹੜਾ ਹੈ ਡਿਵੈਲਪ ਕੀਤਾ ਜਾ ਸਕਦਾ ਹੈ। ਐਜੂਕੇਸ਼ਨ ਸਿਸਟਮ ਦੇ ਵਿੱਚ ਜਿਹੜਾ ਹੈ ਤੁਹਾਡੇ ਅੱਜ ਅਸੀਂ ਦੇਖੀਏ ਤਾਂ ਚੰਡੀਗੜ੍ਹ ਦੇ ਵਿੱਚ ਜਿਹੜੇ ਚੰਡੀਗੜ੍ਹ ਦੇ ਸਕੂਲਸ ਨੇ, ਇਹ ਬਹੁਤ ਵੱਡੀ ਗੱਲ ਕਰਦੇ ਨੇ ਕਿ ਦਿੱਲੀ ਦੇ ਸਕੂਲਾਂ ਦੀ, ਲੇਕਿਨ ਨੀਤੀ ਆਯੋਗ ਨੇ ਜਦੋਂ ਐਜੂਕੇਸ਼ਨ ਦੇ ਉੱਤੇ ਸਕੂਲਾਂ ਦੇ ਸਟੈਂਡਰਡ ਦਾ ਸਰਵੇ ਕੀਤਾ ਤਾਂ ਦਿੱਲੀ ਨਹੀਂ ਹੈ ਨੰਬਰ 1 ਤੇ, ਚੰਡੀਗੜ੍ਹ ਨੰਬਰ 1 ਤੇ ਹੈ। ਅੱਜ ਚੰਡੀਗੜ੍ਹ ਦੇ ਵਿੱਚ ਹਰ ਅਲਟਰਨੇਟਿਵ ਸੈਕਟਰ ਦੇ ਵਿੱਚ ਡਿਸਪੈਂਸਰੀਜ਼ ਨੇ, ਜਿੱਥੇ ਫਸਟ ਕਲਾਸ ਤਰੀਕੇ ਦਾ ਹਰ ਪੈਥੀ ਦਾ ਇਲਾਜ ਉਪਲਬਧ ਹੈ, ਚਾਹੇ ਆਯੁਰਵੇਦ ਹੋਵੇ, ਚਾਹੇ ਐਲੋਪੈਥੀ ਹੋਵੇ, ਚਾਹੇ ਹੋਮੋਪੈਥੀ ਹੋਵੇ। ਇਹ ਸਾਰੇ ਇੱਕ ਬਹੁਤ ਵੱਡਾ, ਔਰ ਸਪੋਰਟਸ ਦੇ ਖੇਤਰ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਅੱਜ ਹਰ ਖੇਡ ਦੇ ਲਈ ਜਿਹੜਾ ਸਟੇਡੀਅਮ ਹੈ। ਮੈਨੂੰ ਲੱਗਦਾ ਹੈ ਕਿ ਇੱਕ ਅੱਛੀ ਸਪੋਰਟਸ ਨੀਤੀ ਬਣਾ ਕੇ ਸਾਡੇ ਜਿਹੜੇ ਪਲੇਅਰ ਨੇ, ਸਾਡੇ ਜਿਹੜੇ ਯੰਗਸਟਰਸ ਨੇ, ਉਹ ਪੰਜਾਬ ਹਰਿਆਣਾ ਤੋਂ ਖੇਡਦੇ ਨੇ। ਇੱਥੇ ਨੌਕਰੀਆਂ ਦੇ ਵਿੱਚ ਕੋਈ ਰਿਜ਼ਰਵੇਸ਼ਨ ਖਿਡਾਰੀਆਂ ਨੂੰ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਕੋਈ ਬਹੁਤ ਵੱਡੇ ਇਨਸੈਂਟਿਵਸ ਨਹੀਂ ਦਿੱਤੇ ਜਾਂਦੇ। ਮੈਨੂੰ ਲੱਗਦਾ ਹੈ ਐਸੀ ਸਪੋਰਟਸ ਨੀਤੀ ਬਣਾਈ ਜਾਣੀ ਚਾਹੀਦੀ ਹੈ ਕਿ ਸਾਡੇ ਜਿਹੜੇ ਖਿਡਾਰੀ ਨੇ ਉਹ ਚੰਡੀਗੜ੍ਹ ਦੇ ਲਈ ਖੇਡਣ। ਅੱਜ ਬੜੇ ਵੱਡੇ ਵੱਡੇ ਖਿਡਾਰੀ ਜਿਹੜੇ ਨੇ ਚੰਡੀਗੜ੍ਹ ਤੋਂ ਨਿਕਲੇ ਨੇ, ਚਾਹੇ ਉਹ ਕਪਿਲ ਦੇਵ ਹੋਣ, ਚਾਹੇ ਯੁਵਰਾਜ ਸਿੰਘ ਜੀ ਹੋਣ, ਚਾਹੇ ਇਸ ਤਰ੍ਹਾਂ ਦੇ ਬਹੁਤ ਸਾਰੇ ਮੋਂਗੀਆ ਜੀ ਹੋਣ, ਹਰ ਫੀਲਡ ਦੇ ਵਿੱਚ, ਲੇਕਿਨ ਉਹ ਅਲੱਗ ਸਟੇਟਾਂ ਤੋਂ ਖੇਡਦੇ ਰਹੇ ਆ। ਅਤੇ ਇਸ ਕਰਕੇ ਅੱਜ ਇੱਕ ਬੜੀ ਸਸ਼ਕਤ ਸਪੋਰਟਸ ਨੀਤੀ ਦੀ ਜ਼ਰੂਰਤ ਹੈ, ਜਿਹਦੇ ਤਹਿਤ ਅਸੀਂ ਖੇਲਾਂ ਨੂੰ ਇੱਥੇ ਪ੍ਰਮੋਸ਼ਨ ਦਈਏ। ਔਰ ਚੰਡੀਗੜ੍ਹ ਇੱਕ ਪਲੈਨਡ ਸਿਟੀ ਹੈ। ਚੰਡੀਗੜ੍ਹ ਦੇ ਵਿੱਚ ਜਿਸ ਤਰੀਕੇ ਦੇ ਨਾਲ ਅੱਜ ਅਸੀਂ ਦੇਖੀਏ ਤਾਂ ਇਸ ਤਰ੍ਹਾਂ ਦੇ ਜਿਹੜੇ ਬੇਸਿਕ ਇਨਫਰਾਸਟਰਕਚਰ, ਜਿਹੜੀ ਬੇਸਿਕ ਅਮੈਨਿਟੀਜ਼ ਹੈ, ਇਹਨਾਂ ਦੇ ਉੱਤੇ ਹੋਰ ਕੰਮ ਕਰਨ ਦੀ ਲੋੜ ਹੈ, ਜਿਹੜਾ BJP ਨੇ ਅੱਗੇ ਵਧਾ ਦਿੱਤਾ। 2016 ਦੇ ਵਿੱਚ ਜਦੋਂ ਮੈਂ ਮੇਅਰ ਬਣਿਆ ਸੀ ਤਾਂ ਇੱਕ 29 MJD ਪਾਣੀ 5-6 ਫੇਸ ਦਾ ਕਜੌਲੀ ਵਾਟਰ ਵਰਕਸ ਤੋਂ, ਸਤਲੁਜ ਤੋਂ ਜਿਹੜਾ ਆਉਂਦਾ, ਉਹਦਾ ਕੰਮ ਸ਼ੁਰੂ ਕਰਕੇ 2019 ਦੇ ਵਿੱਚ ਅਸੀਂ ਉਹ ਪਾਣੀ ਚੰਡੀਗੜ੍ਹ ਦੇ ਵਿੱਚ ਲੈ ਆਂਦਾ। ਔਰ ਉਸ ਤੋਂ ਬਾਅਦ 24/7, 24 ਘੰਟੇ ਸੱਤੋਂ ਦਿਨ ਪਾਣੀ, ਜਦੋਂ ਟੂਟੀ ਖੋਲ੍ਹੋ ਪਾਣੀ ਆਵੇ, ਇਸ ਪ੍ਰੋਜੈਕਟ ਦੇ ਤਰਫ ਅਸੀਂ ਵਧ ਰਹੇ ਹਾਂ। ਫਰਾਂਸ ਗੌਰਮੈਂਟ ਦੇ ਨਾਲ 600 ਕਰੋੜ ਦਾ ਐਗਰੀਮੈਂਟ ਹੋਇਆ, ਜਿਹਦੇ 'ਚ 100 ਕਰੋੜ ਦੀ ਸਬਸਿਡੀ ਹੈ। ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਪਾਣੀ ਦੇ ਖੇਤਰ ਦੇ ਵਿੱਚ 24 ਘੰਟੇ ਤੁਸੀਂ ਟੂਟੀ ਖੋਲ੍ਹੋਗੇ, ਪ੍ਰੈਸ਼ਰ ਦੇ ਨਾਲ ਬਿਨਾਂ ਇੰਪਿਉਰਿਟੀਜ਼ ਦਾ ਪਾਣੀ ਤੁਹਾਨੂੰ ਮਿਲੇਗਾ। ਇਸ ਤਰਫ ਅਸੀਂ ਵਧ ਰਹੇ ਹਾਂ ਔਰ ਇਹਨੂੰ ਅੱਗੇ ਦੇਸ਼ ਦੇ ਵਿੱਚ।
ਕਾਂਗਰਸ ਤੇ ਆਮ ਆਦਮੀ ਪਾਰਟੀ ਉਹ ਇਹ ਕਹਿੰਦੇ ਆ ਵੀ ਚੰਡੀਗੜ੍ਹ ਵਾਸੀਆਂ ਨੂੰ 24 ਘੰਟੇ ਸਪਲਾਈ ਨਾਲੋਂ ਵੱਧ ਜ਼ਰੂਰੀ ਹੈ ਵੀ ਮੁਫਤ ਜਿਹੜੀ ਹੈ ਵਾਟਰ ਸਪਲਾਈ ਦਿੱਤੀ ਜਾਵੇ, ਅਸੀਂ ਉਹਦੇ ਵੱਲ ਧਿਆਨ ਦੇ ਰਹੇ ਹਾਂ।
ਮੈਂ ਆਮ ਆਦਮੀ ਪਾਰਟੀ ਕੀ ਕਹਿੰਦੀ ਹੈ ਜੀ, ਕਾਂਗਰਸ ਕੀ ਕਹਿੰਦੀ ਹੈ, ਬੜੇ ਲਗਭਗ 60 ਤੋਂ 6 ਦਸ਼ਕਾਂ ਤੱਕ ਕਾਂਗਰਸ ਦੀ ਸਰਕਾਰ ਰਹੀ।
ਅੱਜ ਤੱਕ ਕੀ ਮੁਫਤ ਦਿੱਤਾ? ਮੈਂ ਸਮਝਦਾ ਕਿ ਮੋਦੀ ਜੀ ਦਾ ਠੀਕ ਇਹ ਤੋਂ ਵਿਪਰੀਤ ਹੈ। ਅਸੀਂ ਕਿਸੇ ਨੂੰ ਫਰੀਬੀਜ਼ ਦੇਣ ਦੀ ਜਗ੍ਹਾ ਲੋਕਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰੀਏ, ਉਹਨਾਂ ਨੂੰ ਰੋਜ਼ਗਾਰ ਦਈਏ, ਉਹਨਾਂ ਨੂੰ ਸਿੱਖਿਆ ਦਈਏ, ਉਹਨਾਂ ਨੂੰ ਮੈਡੀਕਲ ਦੀ ਫੈਸਿਲਿਟੀਜ਼ ਦਈਏ, ਤਾਂ ਕਿ ਉਹ ਇਹਨਾਂ ਸਭ ਚੀਜ਼ਾਂ ਦੀ ਮੁਫਤਖੋਰੀ ਤੋਂ ਇਲਾਵਾ ਉਹ ਲੋਕ ਜਿਹੜੇ ਨੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਉਹ ਇੰਨੇ ਕੈਪੇਬਲ ਬਣਨ ਕਿ ਉਹ ਇਹ ਸਭ ਚੀਜ਼ਾਂ ਅਫੋਰਡ ਕਰ ਸਕਣ। ਤੁਸੀਂ ਕਿੰਨੀ ਦੇਰ ਮੁਫਤ ਦਿੰਦੇ ਰਹੋਗੇ? ਔਰ ਕਿੱਥੋਂ? ਮੈਨੂੰ ਕੇਜਰੀਵਾਲ ਜੀ ਜਾਂ ਕੋਈ ਹੋਰ ਵਿਅਕਤੀ ਮੈਨੂੰ ਦੱਸ ਦੇਣ, ਆਪਣੀ ਜੇਬ 'ਚੋਂ ਦਿੰਦੇ ਨੇ। ਉਹੀ ਜਿਹੜਾ ਹੈਗਾ ਜਿਹੜਾ ਟੈਕਸ ਪੇਅਰ ਹੈ, ਉਹਦੀ ਇੱਕ ਜੇਬ 'ਚੋਂ ਕੱਢ ਕੇ ਦੂਜੀ ਜੇਬ ਦੇ ਵਿੱਚ ਪਾ ਦਿੱਤਾ ਜਾਂਦਾ। ਅੱਜ ਜਿਹੜਾ ਪਾਣੀ ਬਿਜਲੀ ਫ੍ਰੀ ਕਰਨ ਦੀ ਗੱਲ ਆਉਂਦੇ ਸੀ, ਇੱਕ ਸਲੈਬ ਦੇ ਉੱਤੇ ਤਾਂ ਤੁਸੀਂ ਤੁਹਾਡੀ 20,000 ਲੀਟਰ ਤੱਕ ਪਾਣੀ ਫ੍ਰੀ ਹੈ, ਔਰ ਉਸ ਤੋਂ ਬਾਅਦ ਦਿੱਲੀ 'ਚ ਦੇਖ ਲਓ ਕੀ ਹਾਲ ਹੈ, 20,000 ਇੱਕ ਲੀਟਰ ਪਾਣੀ ਹੋ ਜਾਏਗਾ ਤਾਂ ਕਈ ਗੁਣਾ ਪਾਣੀ ਦੇ ਰੇਟ ਨੇ। ਅੱਜ ਮੈਨੂੰ ਲੱਗਦਾ ਕਿ ਚੰਡੀਗੜ੍ਹ ਦੇ ਵਿੱਚ ਸਾਫ਼ ਸੁਥਰਾ ਪਾਣੀ, ਤੀਸਰੀ ਚੌਥੀ ਮੰਜ਼ਿਲ 'ਤੇ ਹਾਈ ਪ੍ਰੈਸ਼ਰ ਨਾਲ ਪਾਣੀ, ਔਰ 24x7 ਦੇ ਨਾਲ ਪਾਣੀ ਦੀ ਵੀ ਬੱਚਤ ਹੁੰਦੀ ਹੈ। ਇਹ ਸਟੱਡੀ ਹੈ ਕਿ 25% ਪਾਣੀ ਦੀ ਬੱਚਤ ਹੁੰਦੀ, ਬਿਜਲੀ ਦੀ ਬੱਚਤ ਹੁੰਦੀ ਹੈ ਔਰ ਇਕਨੋਮਿਕਲ ਹੁੰਦਾ ਔਰ ਬਿਨਾਂ ਇੰਪਿਓਰ।
ਪਰ ਇਹ ਵੀ ਫੈਕਟ ਹੈ ਜੀ, ਚੰਡੀਗੜ੍ਹ 'ਚ ਕਹਿੰਦੇ ਸਭ ਤੋਂ ਵੱਧ ਲੀਕੇਜ ਹੁੰਦੀ ਹੈ, 38% ਪਾਣੀ ਲੀਕ ਹੁੰਦਾ, ਉਹ ਟੌਪ 'ਤੇ ਹੈ ਸ਼ਹਿਰ।
ਨਹੀਂ, ਨਾਨ ਰੈਵਨਿਊ ਵਾਟਰ ਜਿਹੜਾ ਹੁੰਦਾ, ਉਹਦੇ ਵਿੱਚ ਚਾਹੇ ਲੀਕੇਜ ਹੋਵੇ, ਚਾਹੇ ਉਹਦੇ 'ਚ ਚੋਰੀ ਹੋਵੇ, ਉਹ 38% ਨਹੀਂ ਹੈ, ਉਹ ਲਗਭਗ 23 ਤੋਂ 25% ਦੇ ਵਿੱਚ ਹੈ। ਤੁਸੀਂ ਨਿਊਯਾਰਕ ਵਰਗੀ ਡਿਵੈਲਪ ਸਿਟੀ ਦੇ ਵਿੱਚ ਵੀ ਦੇਖੋ ਲਓ, ਨਾਨ ਰੈਵਨਿਊ ਵਾਟਰ ਜਿਹੜਾ ਹੈਗਾ, ਜਿਹੜਾ ਪਾਣੀ ਵੇਸਟ ਹੋ ਰਿਹਾ ਹੈ, ਚੋਰੀ ਹੋ ਰਿਹਾ, ਉਹ 15% ਉੱਥੇ ਵੀ ਹੈ। ਇਹ ਰਹਿੰਦਾ, ਪਰ ਲੇਕਿਨ ਮੈਨੂੰ ਲੱਗਦਾ 24/7 ਦੇ ਵਿੱਚ ਜਿਹੜਾ ਅਸੀਂ ਸਾਰੀ ਪਾਈਪਲਾਈਨ ਚੇਂਜ ਕਰਨ ਜਾ ਰਹੇ ਹਾਂ, ਉਹ ਲੀਕੇਜ ਨੂੰ ਚੈੱਕ ਕਰਨ ਜਾ ਰਹੇ ਹਾਂ। ਪਾਣੀ ਦੀਆਂ ਪਾਈਪਾਂ 'ਚ ਜੇ ਲੀਕੇਜ ਰਹੇਗੀ, ਪਾਣੀ ਵੀ ਵੇਸਟ ਹੋਏਗਾ, ਪਾਣੀ ਬਾਹਰ ਨਿਕਲੇਗਾ, ਔਰ ਜੇ ਪਾਣੀ 24 ਘੰਟੇ ਪਾਈਪ 'ਚ ਨਹੀਂ ਰਹੇਗਾ ਤਾਂ ਜਿਹੜਾ ਪਾਣੀ ਬਾਹਰ ਨਿਕਲਿਆ ਫਿਰ ਉਹ ਇੰਪਿਉਰਿਟੀਜ਼ ਨਾਲ ਐਂਟਰ ਕਰੇਗਾ। ਇਸ ਕਰਕੇ 24x7 ਜਿਹੜਾ ਹੈ ਉਹ ਇੰਪਿਉਰਿਟੀਜ਼ ਨੂੰ ਵੀ ਚੈੱਕ ਕਰਦਾ। ਇਸ ਕਰਕੇ ਇਹ ਸਿਰਫ ਔਰ ਸਿਰਫ ਜਿਹੜਾ ਹੈਗਾ ਲੋਕਾਂ ਨੂੰ ਭਰਮਾਉਂਦੇ ਨੇ, ਲੋਕਾਂ ਨੂੰ ਝੂਠੇ ਵਾਅਦੇ ਕਰਦੇ ਨੇ, ਔਰ ਇਹਦੇ ਨਾਲ ਕੋਈ ਲੋਕਾਂ ਦਾ ਫਾਇਦਾ ਨਹੀਂ ਹੋਣ ਵਾਲਾ। ਲੋਕ ਵੀ ਇਸ ਚੀਜ਼ ਨੂੰ ਸਮਝਦੇ ਨੇ। ਅੱਜ ਲੋਕ ਸਾਫ਼ ਸੁਥਰਾ ਪਾਣੀ ਚਾਹੁੰਦੇ ਨੇ, 24 ਘੰਟੇ ਪਾਣੀ ਚਾਹੁੰਦੇ ਨੇ, ਫ੍ਰੀ ਵੀ। 20,000 ਲੀਟਰ ਪਾਣੀ ਦੱਸੋ ਮੈਨੂੰ ਕਿੰਨੇ ਦਾ ਬਿੱਲ ਬਣਦਾ? ਕਿਆ ਤੁਸੀਂ 500, 600, 700 ਰੁਪਏ ਦਾ ਦੇ ਕੇ ਕਿਆ ਇੰਨੇ 'ਚ ਹੀ ਚੰਡੀਗੜ੍ਹ ਦਾ ਇੱਕ ਵਿਅਕਤੀ ਵਿਕਾਊ ਹੈ? ਇਸ ਕਰਕੇ ਇਹਨਾਂ ਦੀ ਫਰੀਬੀਜ਼ ਦਾ ਇਹ ਜਾਦੂ ਜਿਹੜਾ ਹੈ ਚੱਲਣ ਨਹੀਂ ਵਾਲਾ, ਫਰੇਬ ਚੱਲਣ ਨਹੀਂ ਵਾਲਾ।
ਅੱਛਾ, ਤੁਸੀਂ ਕਿਹਾ ਵੀ ਬੀਜੇਪੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਅਲਾਇੰਸ ਕਰਨ ਦੀ ਰੀਜਨਲ ਪਾਰਟੀਆਂ ਦੇ ਨਾਲ, ਪੰਜਾਬ 'ਚ ਇਹ ਚੀਜ਼ ਹੋ ਨਹੀਂ ਪਾਈ। ਅੱਜ ਸੁਨੀਲ ਜਾਖੜ ਨੇ ਕਹਿਤਾ ਵੀ ਅਸੀਂ ਇਕੱਲੇ ਹੀ ਚੋਣਾਂ ਲੜਨ ਜਾ ਰਹੇ ਹਾਂ, ਅਕਾਲੀ ਦਲ ਦੇ ਨਾਲ ਗੱਲਬਾਤ ਚੱਲ ਰਹੀ ਸੀ, ਸ਼ਾਇਦ ਅਲਾਇੰਸ ਹੋ ਸਕਦਾ। ਇਸ ਨੂੰ ਕਿਵੇਂ ਦੇਖਦੇ ਹੋ? ਲੱਗਦਾ ਵੀ ਕੋਈ ਲਾਸ ਹੋਊਗਾ ਬੀਜੇਪੀ, ਕਿਉਂਕਿ ਇਸ ਤੋਂ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਪਹਿਲੀ ਵਾਰ ਆਪਣੇ ਦਮ ਤੇ ਚੋਣਾਂ ਲੜੀ ਤੇ ਸਿਰਫ 2 ਸੀਟਾਂ ਮਿਲੀਆਂ?
ਨਹੀਂ, ਦੇਖੋ, ਅਲਾਇੰਸ ਅੱਜ ਐਨਡੀਏ ਅਲਾਇੰਸ ਜਿਹੜਾ ਹੈਗਾ ਉਹ ਇੰਡੀ ਗਠਬੰਧਨ ਤੋਂ ਵੀ ਜ਼ਿਆਦਾ ਜਿਹੜੇ ਪਾਰਟੀਆਂ ਨੇ ਉਹ ਐਨਡੀਏ ਅਲਾਇੰਸ ਦੇ ਵਿੱਚ ਨੇ। ਬਿਹਾਰ ਦੇ ਵਿੱਚ ਵੀ ਸਾਡਾ ਅਲਾਇੰਸ ਹੋਇਆ, ਚਾਹੇ ਉਹ ਚਿਰਾਗ ਪਾਸਵਾਨ ਜੀ ਸੀ, ਚਾਹੇ ਉਹ ਨਿਤਿਸ਼ ਕੁਮਾਰ ਸੀਗੇ।
ਸਾਡਾ ਮਦਰਾਸ ਦੇ ਵਿੱਚ ਵੀ PMK ਦੇ ਨਾਲ ਅਲਾਇੰਸ ਹੋਇਆ। ਇਸ ਤਰੀਕੇ ਨਾਲ ਹੋਰ ਬੜੀਆਂ ਸਟੇਟਸ ਦੇ ਵਿੱਚ ਹੋਇਆ। ਉੜੀਸਾ ਦੇ ਵਿੱਚ ਨਹੀਂ ਹੋ ਸਕਿਆ। ਪੰਜਾਬ ਦੇ ਵਿੱਚ ਮੈਨੂੰ ਹਾਲੇ ਪੂਰੀ ਜਾਣਕਾਰੀ ਨਹੀਂ ਹੈ। ਅੱਜ ਹੀ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਜਾਖੜ ਸਾਹਿਬ ਦਾ ਕੋਈ ਬਿਆਨ ਆਇਆ। ਉਹ ਕਿੰਨਾ ਫਾਈਨਲ ਹੈ ਜਾਂ ਕਿਸ ਸਟੇਜ ਤੇ ਹੈ, ਮੈਂ ਇਸ ਬਾਰੇ ਹਾਲੇ ਕੋਈ ਕਮੈਂਟ ਨਹੀਂ ਕਰ ਸਕਦਾ। ਲੇਕਿਨ ਇਹ ਨਿਰਣੈ ਜਿਹੜੇ ਹੈ ਉਹ ਪਾਰਟੀ ਹਾਈ ਕਮਾਨ ਕਰਦੀ ਹੈ। ਅੱਜ ਜਿਹੜੇ ਹੋ ਸਕਦਾ ਇੱਕ ਦੋ ਸਟੇਟਾਂ ਦੇ ਵਿੱਚ ਅਲਾਇੰਸ ਨਾ ਹੋਣ, ਲੇਕਿਨ ਜ਼ਿਆਦਾਤਰ ਸਟੇਟਾਂ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਵੀ ਰਾਜ ਠਾਕਰੇ ਜੀ ਵੀ ਅੱਜ BJP ਦੇ ਨਾਲ ਆਏ ਨੇ। ਇਸ ਤਰ੍ਹਾਂ ਬਹੁਤ ਸਾਰੇ ਛੋਟੇ ਛੋਟੇ ਦਲ ਔਰ ਖੇਤਰੀ ਦਲ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਨੇ, ਔਰ ਜਿੱਥੇ ਕਿਤੇ ਨਹੀਂ ਜੁੜੇ ਉਹਦੇ ਕੁਝ ਵਜ੍ਹਾ ਰਹਿੰਦੀ ਹੈ। ਅਲਾਇੰਸ ਦੀਆਂ ਕੋਈ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ, ਗਿਵ ਐਂਡ ਟੇਕ ਹੁੰਦਾ, ਜਿੱਥੇ ਨਹੀਂ ਪੋਸੀਬਲ ਹੋ ਪਾਉਂਦਾ ਅਕ੍ਰੋਸ ਦਾ ਟੇਬਲ ਜਦੋਂ ਤੁਸੀਂ ਬਹਿ ਕੇ ਕੋਈ ਸੈਟਲਮੈਂਟ ਨਹੀਂ ਹੁੰਦੀ। ਤੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਵੀ ਕੋਈ ਲੰਬਾ ਚੌੜਾ ਫਰਕ ਇਸ ਦੇ ਨਾਲ ਪੈਣ ਨਹੀਂ ਵਾਲਾ। ਹੋ ਸਕਦਾ ਸ਼ਾਰਟ ਟਰਮ ਸਾਨੂੰ ਇਸ ਚੀਜ਼ ਦਾ ਕੁਝ ਲਾਭ ਨਾ ਹੋ ਪਾਵੇ, ਲੇਕਿਨ ਲੰਬੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਆ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਜੂਝ ਰਿਹਾ, ਜਿਹੜਾ ਬਾਰਡਰ ਸਟੇਟ ਹੈ, ਜਿੱਥੇ ਸੈਪਰੇਸ਼ਨ ਦੀ ਇਸ ਤਰੀਕੇ ਦੀਆਂ ਅਲਗਾਵਵਾਦ ਦੀਆਂ ਗੱਲਾਂ ਨੂੰ ਚੱਕਣ ਦੀ ਗੱਲ ਪ੍ਰਯਾਸ ਕੀਤੇ ਜਾਂਦੇ ਨੇ ਬਾਰ-ਬਾਰ, ਮੈਂ ਸਮਝਦਾ ਕਿ ਉਸ ਪੰਜਾਬ ਦੇ ਵਿੱਚ BJP ਜਿਹੜੀ ਹੈ ਉਹ ਇੱਕ ਸੁਰੱਖਿਆ, ਸਥਿਰਤਾ ਦੇ ਸਕਦੀ ਹੈ ਔਰ ਇੱਕ ਫਾਈਨੈਂਸ਼ੀਅਲ ਗਰੰਟੀ ਦੇ ਸਕਦੀ ਹੈ। ਪੰਜਾਬ ਦਾ ਫਿਊਚਰ ਜਿਹੜਾ ਹੈ BJP ਦੇ ਹੱਥਾਂ ਦੇ ਵਿੱਚ ਬੜਾ ਸੁਰੱਖਿਅਤ ਹੈ ਔਰ BJP ਜਿਹੜੀ ਪੰਜਾਬ ਦੇ ਬਾਰੇ 'ਚ ਬੜੀ ਸੀਰੀਅਸ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਸ ਗੱਲ ਨੂੰ ਸਮਝਦੇ ਹੈ ਕਿ ਪੰਜਾਬ ਇੱਕ ਬਾਰਡਰ ਸਟੇਟ ਹੋਣ ਦੇ ਨਾਤੇ ਇੱਕ ਬੜੀ ਸੈਂਸਿਟਿਵ ਸਟੇਟ ਹੈ ਔਰ ਇੱਥੇ ਮਜ਼ਬੂਤ ਹੋਣਾ ਪੰਜਾਬ ਦੇ ਲਈ ਵੀ ਬਹੁਤ ਇੱਕ ਜਿਹੜਾ ਹੈਗਾ ਉਹ ਇੰਪੋਰਟੈਂਟ ਫੈਕਟਰ ਹੈ।
ਆਖਰੀ ਸਵਾਲ ਜੀ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ, ਉਹ ਜਿਹੜੀ ਟਾਈਮਿੰਗ ਹੈ ਉਸ ਤੇ ਬੜੇ ਸਵਾਲ ਵਿਰੋਧੀਆਂ ਵੱਲੋਂ ਖੜ੍ਹੇ ਕੀਤੇ ਗਏ ਨੇ ਕਿ ਲਗਾਤਾਰ ਮਿਸਯੂਜ਼ ਹੋ ਰਿਹਾ ਏਜੰਸੀਜ਼ ਦਾ, ਸਿਟਿੰਗ CM ਨੂੰ ਚੱਕ ਲੈਣਾ, ਇਸ ਤੋਂ ਪਹਿਲਾਂ ਝਾਰਖੰਡ ਦੇ CM ਦੇ ਨਾਲ ਇਸ ਤਰ੍ਹਾਂ ਹੋਇਆ ਤੇ ਉਹ ਵੀ ਇਲੈਕਸ਼ਨਾਂ ਤੋਂ ਠੀਕ ਪਹਿਲਾਂ। ਕੀ ਤੁਹਾਨੂੰ ਲੱਗਦਾ ਵੀ ਜੇ ਇਸ ਤਰੀਕੇ ਨਾਲ ਕਈ ਲੋਕ ਇਹ ਮੰਨ ਰਹੇ ਨੇ ਤੇ ਕੋਈ ਡੈਂਟ ਪੈ ਸਕਦਾ?
ਅਕਤੂਬਰ 2023 ਦੇ ਵਿੱਚ ਸੰਜੇ ਸਿੰਘ ਜੀ ਦੀ ਗ੍ਰਿਫਤਾਰੀ ਹੋਈ ਸ਼ਰਾਬ ਘੁਟਾਲੇ ਦੇ ਵਿੱਚ। ਪਹਿਲਾ ਸਮਨ ਅਕਤੂਬਰ 2023 ਨੂੰ ਕੇਜਰੀਵਾਲ ਜੀ ਨੂੰ ਦਿੱਤਾ ਗਿਆ ਸੀ। ਉਦੋਂ ਤੱਕ ਕੋਈ ਇਲੈਕਸ਼ਨ ਅਨਾਉਂਸ ਨਹੀਂ ਹੋਏ ਸੀ। ਇਲੈਕਸ਼ਨਾਂ ਨੂੰ ਸ਼ਾਇਦ 7-8 ਮਹੀਨੇ ਦਾ ਵਕਤ ਸੀਗਾ। ਕੇਜਰੀਵਾਲ ਜੀ ਪੇਸ਼ ਨਹੀਂ ਹੋਏ। ਇੱਕ ਸਮਨ, ਦੋ ਸਮਨ, ਤਿੰਨ ਸਮਨ, ਚਾਰ ਸਮਨ, 20 ਮਾਰਚ ਤੱਕ 10 ਸਮਨ ਜਿਹੜੇ ਆ ਉਹ ਕੇਜਰੀਵਾਲ ਜੀ ਨੂੰ ਦਿੱਤੇ ਗਏ, ਕੇਜਰੀਵਾਲ ਜੀ ਪੇਸ਼ ਨਹੀਂ ਹੋਏ। ਉਸ ਤੋਂ ਬਾਅਦ ਕੇਜਰੀਵਾਲ ਜੀ 10ਵੇਂ ਸਮਨ ਦੇ ਖਿਲਾਫ ਦਿੱਲੀ ਹਾਈ ਕੋਰਟ ਦੇ ਵਿੱਚ ਜਾਂਦੇ ਆ। ਦਿੱਲੀ ਹਾਈ ਕੋਰਟ ED ਨੂੰ ਪੁੱਛਦਾ ਕਿ ਤੁਹਾਡੇ ਕੋਲ ਇਹਨਾਂ ਦੇ ਖਿਲਾਫ ਕੀ ਸਬੂਤ ਨੇ। ਉਹ ਫਾਈਲ ਜਿਹੜੀ ਹੈ ਚੈਂਬਰ ਦੇ ਵਿੱਚ ਮੰਗਾਈ ਜਾਂਦੀ ਹੈ।
ਉਹ ਫਾਈਲ ਦੇਖ ਕੇ ਹਾਈ ਕੋਰਟ ਦਾ ਟੋਟਲੀ ਰੁਖ ਪਲਟ ਜਾਂਦਾ। ਹਾਈ ਕੋਰਟ ਦੇ ਵਿੱਚ ਇਹ ਟਿੱਪਣੀ ਕੀਤੀ ਜਾਂਦੀ ਹੈ ਕਿ ਤੁਸੀਂ ਹਾਲੇ ਤੱਕ ਇੰਨੇ ਸਬੂਤ ਹੋਣ ਦੇ ਬਾਵਜੂਦ ਵੀ ਕੇਜਰੀਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ। ਹਾਈ ਕੋਰਟ ਕੇਜਰੀਵਾਲ ਨੂੰ ਕੋਈ ਰਾਹਤ ਦੇਣ ਤੋਂ ਮਨਾ ਕਰ ਦਿੰਦਾ ਔਰ ਸ਼ਾਮ ਨੂੰ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਹੁੰਦੀ ਹੈ। ਮੈਨੂੰ ਹੁਣ ਤੁਸੀਂ ਇਹ ਦੱਸ ਦਿਓ, ਤੁਸੀਂ ਕੋਰਟ ਗਏ, ਤੁਹਾਨੂੰ ਕੋਰਟ ਨੇ ਕੋਈ ਰਿਲੀਫ ਨਹੀਂ ਦਿੱਤੀ, ਇਸ ਦਾ ਮਤਲਬ ਤੁਹਾਡੇ ਖਿਲਾਫ ਸਬੂਤ ਹੈ। ਉਹ ਫਾਈਲ ਦੇਖ ਕੇ ਹੀ ਕੋਰਟ ਨੇ ਕਿਹਾ। ਤੁਹਾਨੂੰ 10 ਸਮਨ ਦਿੱਤੇ ਗਏ, ਇੰਨਾ ਵੱਡਾ ਵਕਫਾ ਦਿੱਤਾ ਗਿਆ ਲਗਭਗ 6 ਮਹੀਨੇ ਦਾ। ਇਹ ਜਿਹੜਾ ਆਰੋਪ ਲਗਾਉਣਾ ਹੁਣ ਇਲੈਕਸ਼ਨ ਦੀ ਟਾਈਮਿੰਗ, ਹਾਈ ਕੋਰਟ ਦਾ ਕਮੈਂਟ ਹੈ ਕਿ ਇੰਨੇ ਸਬੂਤ ਹੋਣ ਦੇ ਬਾਵਜੂਦ ਵੀ ਤੁਸੀਂ ਗ੍ਰਿਫਤਾਰ ਨਹੀਂ ਕਰ ਰਹੇ। ਗ੍ਰਿਫਤਾਰੀ ਹੋਈ, ਗ੍ਰਿਫਤਾਰ ਹੋਣ ਤੋਂ ਬਾਅਦ ਤੁਸੀਂ ਰਾਤ ਨੂੰ ਇੱਕ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਫਾਈਲ ਕਰਦੇ ਹੋ, ਉਹ ਵੀ ਇਨ ਪਰਸਨ ਵੀ ਮੈਂ ਜਾ ਕੇ ਉੱਥੇ ਆਪਣਾ ਜਾ ਕੇ ਫਿਰ ਲੋਕਾਂ ਨੂੰ ਭਰਮਾਨ ਕੇ ਉੱਥੇ ਜਾ ਕੇ ਆਪਣਾ ਭਾਸ਼ਣ ਦਿਆਂਗਾ। ਲੇਕਿਨ ਤੁਹਾਨੂੰ ਜਦੋਂ 6 ਦਿਨ ਦਾ ਰਿਮਾਂਡ ਹੋ ਜਾਂਦਾ ਈਡੀ ਦਾ, ਉਹ ਜਿਹੜੀ ਰਿਮਾਂਡ ਸ਼ੀਟ ਦੇ ਵਿੱਚ ਲਿਖਿਆ ਜਾਂਦਾ ਕਿ ਇਹ ਕੋਆਪਰੇਟ ਨਹੀਂ ਕਰਦੇ, ਇਹਨਾਂ ਦੇ ਖਿਲਾਫ ਸਬੂਤ ਨੇ, 6 ਦਿਨ ਦਾ ਰਿਮਾਂਡ ਦਿੱਤਾ ਜਾਂਦਾ 28 ਤਰੀਕ ਤੱਕ ਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਜਦੋਂ ਇਹ ਰਿਮਾਂਡ ਦੇ ਦੌਰਾਨ ਤਹਿਕੀਕਾਤ ਹੋਏਗੀ, ਉਹ ਹੋਰ ਇਹਨਾਂ ਦੇ ਖਿਲਾਫ ਜਿਹੜੇ ਆ ਸਬੂਤ, ਜਿਹੜੇ ਪੁਖਤਾ ਸਬੂਤ ਹੋਣਗੇ। ਔਰ ਮੈਨੂੰ ਲੱਗਦਾ ਕਿ ਤੁਹਾਡੀਆਂ ਕਾਰਗੁਜ਼ਾਰੀਆਂ, ਤੁਹਾਡੇ ਕੁਕਰਮ ਜਿਹੜੇ ਹੈਗੇ, ਉਹਦੇ ਕਰਕੇ ਤੁਸੀਂ ਵੀ ਇਲੈਕਸ਼ਨ ਦਾ ਸਮਾਂ ਹੈ, ਸਾਨੂੰ ਕਿਸੇ ਤਰੀਕੇ ਨਾਲ ਇਲੈਕਸ਼ਨ ਪ੍ਰਚਾਰ ਦੇ ਲਈ ਰੋਕਿਆ ਜਾ ਰਿਹਾ, ਇਸ ਤਰ੍ਹਾਂ ਦੇ ਆਰੋਪ ਲਗਾ ਕੇ ਤੁਸੀਂ ਆਪਣੇ ਕੁਕਰਮਾਂ 'ਤੇ ਪਰਦਾ ਨਹੀਂ ਪਾ ਸਕਦੇ। ਅੱਜ ਅਦਾਲਤਾਂ ਨੇ ਵੀ ਇਸ ਚੀਜ਼ ਦੀ ਸਕਰੂਟਨੀ ਕੀਤੀ ਹੈ। ਜੇ ਸ਼ਰਾਬ ਘੁਟਾਲੇ ਦੇ ਵਿੱਚ 100 ਕਰੋੜ ਦੇ ਰੁਪਏ ਦਾ ਘੁਟਾਲਾ ਈਡੀ ਨੇ ਝੂਠਾ ਬਣਾਇਆ ਹੁੰਦਾ ਤਾਂ ਫਰਵਰੀ 2023 ਤੋਂ ਲੈ ਕੇ ਅੱਜ ਸਿਸੋਦੀਆ ਜੀ ਨੂੰ ਸੁਪਰੀਮ ਕੋਰਟ ਬੇਲ ਕਿਉਂ ਰਿਜੈਕਟ ਕਰਦਾ? ਅੱਜ ਕਵਿਤਾ ਜੀ ਦੀ ਬੇਲ ਕਿਉਂ ਰਿਜੈਕਟ ਕਰਦੇ? ਇਹਨਾਂ ਦੀ ਸੰਜੇ ਸਿੰਘ ਦੀ ਬੇਲ ਕਿਉਂ ਰਿਜੈਕਟ ਹੁੰਦੀ? ਇਸ ਦਾ ਮਤਲਬ ਇਹਨਾਂ ਦੇ ਖਿਲਾਫ ਸਬੂਤ ਨੇ ਔਰ 100 ਕਰੋੜ ਦਾ ਘੁਟਾਲਾ ਕੇਜਰੀਵਾਲ ਜੀ ਨੇ ਕੀਤਾ। ਅੱਜ ਉਹ ਕੱਟੜ ਇਮਾਨਦਾਰ ਜਿਹੜੇ ਨੇ, ਉਹ ਅੱਜ ਉਹ ਕੱਟੜ ਘੁਟਾਲੇਬਾਜ਼ ਸਾਬਤ ਹੋਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੀਆਂ ਅਦਾਲਤਾਂ ਇਸ ਚੀਜ਼ ਦਾ ਫੈਸਲਾ ਕਰਨਗੀਆਂ। ਇਹ ਬੇਬੁਨਿਆਦੀ ਆਰੋਪ ਈਡੀ ਤੇ ਔਰ ਭਾਰਤੀ ਜਨਤਾ ਪਾਰਟੀ ਤੇ ਔਰ ਸਰਕਾਰ ਤੇ ਲਗਾ ਕੇ ਇਹਨਾਂ ਦਾ ਬਚਾਅ ਨਹੀਂ ਹੋਣ ਵਾਲਾ। ਦੇਸ਼ ਦੀ ਹੁਣ ਜਨਤਾ ਜਿਹੜੀ ਹੈ, ਇਹਨਾਂ ਦੀ ਜਿਹੜੀ ਹੈਗੀ ਹੈ ਉਹ ਸੱਚਾਈ ਜਾਣ ਚੁੱਕੀ ਹੈ ਔਰ ਹੁਣ ਇਹਨਾਂ ਦਾ ਜਿਹੜਾ ਹੈਗਾ ਉਹ ਪਰਦਾ ਫਾਸ਼ ਹੋਣ ਵਾਲਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ Arun Sood ਨਾਲ ਅਸੀਂ ਗੱਲਬਾਤ ਕੀਤੀ ਹੈ ਚੰਡੀਗੜ੍ਹ ਬਾਰੇ, ਚੰਡੀਗੜ੍ਹ ਦੇ ਮੁੱਦਿਆਂ ਬਾਰੇ ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਨਾਲ ਬੀਜੇਪੀ ਦੀਆਂ ਤਿਆਰੀਆਂ ਨੇ ਤੇ ਚੰਡੀਗੜ੍ਹ ਦੀ ਸੀਟ ਤੇ ਦੇਖਣ ਵਾਲੀ ਗੱਲ ਹੋਊਗੀ, ਇਸ ਵਾਰ ਫੇਰ ਤੋਂ ਲੋਕੀ ਬੀਜੇਪੀ ਨੂੰ ਮੌਕਾ ਦਿੰਦੇ ਆ ਜਾਂ ਇਸ ਵਾਰ ਕਾਂਗਰਸ ਜਿਹੜੀ ਹੈ ਉਹ ਬਾਜ਼ੀ ਮਾਰਦੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.